ਆਪਾਂ ਕੱਲ੍ਹ ਬਣਾਇਆ ਸੀ ਜੀ ਪਨੀਰ, ਕੁਛ ਆਪਾਂ ਇਹਦੀ ਸਬਜ਼ੀ ਬਣਾ ਲਈ ਸੀਗੀ ਤੇ ਕੁਛ ਮੈਂ ਬਚਾ ਲਿਆ ਸੀ। ਮੈਂ ਕਿਹਾ ਪਨੀਰ ਟਿੱਕਾ ਬਣਾ ਕੇ ਖਾਵਾਂਗੇ ਤੇ ਦੇਖਦੇ ਆਂ ਵੀ ਕਿਵੇਂ ਬਣਦਾ ਗਾ। ਆਹ ਆਪਾਂ ਥੋੜ੍ਹਾ ਜਿਹਾ ਲਿਆ ਹੋਇਆ ਜੀ ਪਨੀਰ, ਇੱਧਰ ਜਿਹੜੀਆਂ ਸ਼ਿਮਲਾ ਮਿਰਚਾਂ ਇਹ ਵੀ ਆਪਾਂ ਕੱਟ ਕਰ ਲਈਆਂ ਇਸ ਪ੍ਰਕਾਰ, ਤੇ ਆਹ ਕੱਟੇ ਹੋਏ ਨੇ ਜੀ ਪਿਆਜ਼, ਲੰਮੇ ਲੰਮੇ ਆਪਾਂ ਕੱਟ ਲਏ ਸੀਗੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਦਹੀਂ। ਦਹੀਂ ਪੂਰੀ ਗਾੜ੍ਹੀ ਹੋਣੀ ਚਾਹੀਦੀ, ਵਿੱਚ ਪਤਲੀ ਜਿਵੇਂ ਹੁੰਦੀ ਪਾਣੀ ਜਿਹਾ, ਉਹ ਨਹੀਂ ਹੋਣਾ ਚਾਹੀਦਾ। ਤੇ ਨਹੀਂ ਤੁਸੀਂ ਥੋੜ੍ਹੀ ਜਿਹੀ ਜਿਵੇਂ ਮਲਮਲ ਦਾ ਕੱਪੜਾ ਹੁੰਦਾ, ਉਹਦੇ ਵਿੱਚ ਥੋੜ੍ਹਾ ਟਾਈਮ ਰੱਖ ਸਕਦੇ ਹੋ ਕਿਸੇ ਵੀ ਭਾਂਡੇ ਵਿੱਚ ਪਾ ਕੇ, ਤਾਂ ਜਿਹੜਾ ਪਾਣੀ ਹੈ ਉਹ ਨਿਕਲ ਜੂਗਾ। ਇਹ ਆਪਾਂ ਅੱਧੀ ਕੌਲੀ ਲਈ ਹੋਈ ਹੈ ਜੀ ਵੱਡੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹਾ ਜਿਹਾ ਨਮਕ। ਸਭ ਤੋਂ ਪਹਿਲਾਂ ਪਾਵਾਂਗੇ ਜੀ ਅੱਧਾ ਕੁ ਚਮਚ ਚਾਟ ਮਸਾਲਾ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਉਣਾ ਜੀ ਗਰਮ ਮਸਾਲਾ, ਹਲਦੀ ਪਾਊਡਰ ਉਹ ਵੀ ਆਪਾਂ ਅੱਧਾ ਕੁ ਚਮਚ ਪਾਵਾਂਗੇ ਜੀ ਇਹਦੇ ਵਿੱਚ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲਾਲ ਮਿਰਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 1 ਚਮਚ ਕਸਤੂਰੀ ਮੇਥੀ ਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ ਤੇ ਜਿਹੜਾ ਨਮਕ ਆ ਉਹ ਆਪਾਂ ਸਵਾਦ ਅਨੁਸਾਰ ਪਾ ਲੈਣਾ ਜੀ ਇਹਦੇ ਵਿੱਚ। ਲਓ ਜੀ, ਮਿਕਸ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਪਾ ਲਾਂਗੇ ਜੀ ਨਮਕ। ਇਹ ਮੈਂ ਛੋਟਾ ਚਮਚ ਲਿਆ ਹੋਇਆ ਇੱਕ, ਆਪਾਂ ਇਹਦੇ ਵਿੱਚ ਪਾ ਲੈਣਾ ਤੇ ਚੰਗੀ ਤਰ੍ਹਾਂ ਆਪਾਂ ਹੁਣ ਇਹਨੂੰ ਮਿਕਸ ਕਰ ਲਾਂਗੇ ਜੀ।
ਵੈਸੇ ਦੋਸਤੋ, ਮੈਨੂੰ ਵੀ ਪਨੀਰ ਜਮਾਂ ਨਹੀਂ ਵਧੀਆ ਲੱਗਦਾ ਊਂ, ਜਿਵੇਂ ਹੁਣ ਕਈ ਵਾਰੀ ਸਬਜ਼ੀ ਬਣਾ ਲੈਂਦੇ ਆ ਪਨੀਰ ਦੀ ਤਾਂ ਉਹ ਨਹੀਂ ਸਵਾਦ ਲੱਗਦਾ, ਪਰ ਜਿਹੜਾ ਪਨੀਰ ਟਿੱਕਾ ਇਹ ਸਵਾਦ ਲੱਗਦਾ।
ਇਹ ਟੇਸਟੀ ਲੱਗਦਾ ਜੀ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸ਼ਿਮਲਾ ਮਿਰਚ, ਪਿਆਜ਼ ਪਾਵਾਂਗੇ ਜੀ।
ਇਹ
ਚਾਹੋ ਤਾਂ ਵਿੱਚ ਟਮਾਟਰ ਵੀ ਪਾ ਸਕਦੇ ਹਾਂ ਜੀ ਆਪਾਂ ਇਹਦੇ। ਤੇ ਆਪਾਂ ਇੱਧਰ ਲਈ ਹੋਇਆ ਜੀ ਪਨੀਰ, ਇਹ ਘਰੇ ਬਣਾਇਆ ਹੋਇਆ ਜੀ ਆਪਣਾ।
ਠੀਕ ਹੈ। ਇਹ ਰਮਨ, ਸਬਜ਼ੀਆਂ ਬਣਾਉਣੀਆਂ ਮਤਲਬ ਜ਼ਰੂਰ ਆਹ ਬਣਾ ਕੇ ਰੱਖਣਾ ਐਵੇਂ ਜ਼ਰੂਰੀ ਹੈ ਨਾ ਕੁਛ ਟਾਈਮ?
ਹਾਂਜੀ, ਇਹ ਵਿੱਚ ਅਬਜ਼ੌਰਬ ਹੋ ਜੂ ਸਾਰਾ ਨੂਣ ਮਿਰਚ ਮਸਾਲਾ। ਇੱਕ ਵਾਰ ਆਪਾਂ ਐਵੇਂ ਹੀ ਰੱਖ ਦਾਂਗੇ ਮਿਕਸ ਕਰਕੇ ਅੱਧੇ ਘੰਟੇ ਵਾਸਤੇ, ਨਹੀਂ ਘੱਟੋ ਘੱਟ 20-25 ਮਿੰਟ ਤਾਂ ਰੱਖਣਾ ਹੀ ਰੱਖਣਾ ਜੀ ਇਹਨੂੰ।
ਹਾਂਜੀ, ਆਪਾਂ ਦੋਸਤੋ ਕਈ ਵਾਰ ਪਨੀਰ ਕਹਿ ਦਿੰਦੇ ਵੀ ਹਾਂ ਸਾਨੂੰ ਤਾਂ 200 ਰੁਪਏ ਕਿਲੋ ਹੀ ਮਿਲ ਗਿਆ, ਸਾਨੂੰ ਤਾਂ ਇੰਨੇ, ਉਹ ਦੋਸਤੋ ਮਤਲਬ ਪਨੀਰ ਨਹੀਂ ਹੁੰਦਾ ਰਿਐਲਿਟੀ 'ਚ, ਉਹ ਫੇਕ ਹੁੰਦਾ, ਇੱਕ ਤਰ੍ਹਾਂ ਦਾ ਨਕਲੀ ਬਣਾਇਆ ਹੋਇਆ ਹੁੰਦਾ।
ਸਹੀ ਗੱਲ ਆ ਜੀ।
ਤੇ ਇਹ ਦੋਸਤੋ ਚੈੱਕ ਕਰਕੇ ਹੀ ਲਓ, ਆਪਦੇ ਤਸੱਲੀ ਵਾਲੇ ਬੰਦੇ ਤੋਂ ਲਓ ਜੇ ਆਪਾਂ ਬਾਹਰੋਂ ਲੈਣਾ, ਤੇ ਨਹੀਂ ਤਾਂ ਆਪਦੇ ਘਰੇ ਦੁੱਧ ਤੋਂ ਬਣਾ ਲਓ।
ਹਾਂਜੀ, ਤੇ ਮੈਂ ਪਹਿਲਾਂ ਵੀ ਕਿਹਾ ਵੀ ਜਿਹੜੀ ਵੀ ਇਹਦੇ ਵਿੱਚ ਆਪਾਂ ਦਹੀਂ ਪਾਵਾਂਗੇ ਉਹ ਜ਼ਿਆਦਾ ਪਤਲੀ ਨਾ ਨਹੀਂ, ਗਾੜ੍ਹੀ ਦਹੀਂ ਹੋਣੀ ਚਾਹੀਦੀ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਥੋੜ੍ਹਾ ਜਿਹਾ ਆਹ ਭੁੰਨਿਆ ਹੋਇਆ ਲਿਆ ਹੋਇਆ ਜੀ ਬੇਸਣ, ਇਹ ਮੈਂ ਆਪਾਂ ਭੁੰਨ ਲਿਆ ਸੀ, ਇੱਕ ਚਮਚ, ਇਹਦੇ ਨਾਲ ਟੇਸਟ ਵਧੀਆ ਆ ਜਾਂਦਾ। ਇੱਕ ਚਮਚਾ ਭਰ ਕੇ ਆਪਾਂ ਇਹਦੇ ਵਿੱਚ ਬੇਸਣ ਦਾ ਪਾ ਦਾਂਗੇ ਜੀ।
ਇਹਦੇ ਨਾਲ ਮਤਲਬ ਉਹ ਵਧੀਆ ਹੋ ਜੂਗੀ ਹੈ ਨਾ, ਉੱਤੇ
ਟੇਸਟ ਵੀ ਵਧੀਆ ਆ ਜੂਗਾ ਜੀ ਇਹਦੇ ਨਾਲ। ਤੇ ਨਾਲੇ ਜਿਵੇਂ ਹੁਣ ਸਿੱਲ ਜਿਹੀ ਆ, ਕਈ ਵਾਰ ਜਿਵੇਂ ਹੁਣ ਪਾਣੀ ਪੂਣੀ ਵੱਧ ਹੁੰਦਾ ਜਿਵੇਂ ਦਹੀਂ 'ਚ, ਉਹ ਵੀ ਸਾਰਾ ਇਹ ਸੋਕ ਲੂਗਾ। ਜਿਵੇਂ ਨਮਕ ਪਾਣੀ ਛੱਡਦਾ ਗਾ, ਉਹ ਵੀ ਨਹੀਂ ਛੱਡਣ ਦੇਣਾ। ਸੋ ਬਹੁਤ ਵਧੀਆ ਮਤਲਬ ਬਣ ਕੇ ਤਿਆਰ ਹੋਊਗਾ। ਬੇਸਣ ਜ਼ਰੂਰ ਪਾ ਲਿਓ ਜੀ, ਭੁੰਨ ਕੇ ਪਾਉਣਾ ਪਰ ਕੱਚਾ ਨਹੀਂ ਪਾਉਣਾ। ਇਹ ਮੈਂ ਭੁੰਨਿਆ ਹੋਇਆ ਲਿਆ ਹੋਇਆ ਜੀ, ਭੁੰਨ ਲਿਆ ਸੀਗਾ ਆਪਾਂ ਇਹਨੂੰ। ਤੇ ਲਓ ਜੀ, ਮਿਕਸ ਕਰ ਲਿਆ ਆਪਾਂ ਸਾਰੀਆਂ ਚੀਜ਼ਾਂ ਨੂੰ। ਤੇ ਹੁਣ ਆਪਾਂ ਇਹਨੂੰ ਅੱਧੇ ਘੰਟੇ ਵਾਸਤੇ ਇਸ ਪ੍ਰਕਾਰ ਹੀ ਰੱਖ ਦਾਂਗੇ ਤਾਂ ਜਿਹੜਾ ਸਾਰਾ ਮਸਾਲਾ ਇਹਦੇ ਵਿੱਚ ਚੰਗੀ ਤਰ੍ਹਾਂ ਅਬਜ਼ੌਰਬ ਹੋ ਜੇ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਨੇ ਆ ਜੀ, ਤੇ ਅੱਧੇ ਘੰਟੇ ਬਾਅਦ ਫੇਰ ਆਉਂਦੇ ਆ ਤੇ ਫੇਰ ਆਪਾਂ ਇਹਨੂੰ ਕਈ ਤਰੀਕਿਆਂ ਨਾਲ ਬਣਾ ਸਕਦੇ, ਉਹ ਵੀ ਦੱਸਾਂਗੇ। ਤੇ ਆਪਾਂ ਬਣਾਵਾਂਗੇ ਜੀ ਸੈਂਡਵਿਚ ਮੇਕਰ 'ਚ, ਤੇ ਫੇਰ ਦਿਖਾਉਂਦੇ ਆ ਜੀ ਅੱਗੇ। ਲਓ ਜੀ, ਇਹਨੂੰ ਹੋ ਗਏ 20 ਤੋਂ 25 ਮਿੰਟ ਤੇ ਇੱਧਰ ਆਪਾਂ ਇਹਨੂੰ ਗਰਮ ਹੋਣ ਵਾਸਤੇ ਵੀ ਰੱਖਤਾ, ਗਰਮ ਹੋ ਗਿਆ ਇਹ। ਤੇ ਜਿਹੜੀਆਂ ਸਾਰੀਆਂ ਆਪਾਂ ਸਬਜ਼ੀਆਂ ਨੇ ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਇਹਨੂੰ ਪਾ ਲਾਂਗੇ ਜੀ।
ਠੀਕ ਹੈ, ਸਲਾਈਆਂ 'ਚ ਪਾ ਲੈਣਾ
ਪਿਆਜ਼ ਹੋ ਗਿਆ ਜੀ, ਗੰਢਾ ਹੋ ਗਿਆ। ਜੇ ਤੁਸੀਂ ਚਾਹੋ ਤਾਂ ਜਿਵੇਂ ਆਪਾਂ ਕਹਿ ਸਕਦੇ ਵੀ ਟਮਾਟਰ ਵੀ ਲੈ ਸਕਦੇ ਹਾਂ ਜੀ ਇਹਦੇ ਵਿੱਚ ਪਾਉਣ ਵਾਸਤੇ।
ਠੀਕ ਹੈ ਜੀ।
ਤੇ ਸਾਰਿਆਂ ਨੂੰ ਆਪਾਂ ਇਹਨਾਂ ਵਿੱਚ ਭਰ ਲਾਂਗੇ ਜੀ, ਦੋ ਲਈਆਂ ਹੋਈਆਂ ਨੇ ਜੀ ਆਪਾਂ। ਤੇ ਇਹਨਾਂ ਵਿੱਚ ਚੰਗੀ ਤਰ੍ਹਾਂ ਆਪਾਂ ਇਹਨੂੰ ਪਾ ਲਾਂਗੇ ਜੀ।
ਠੀਕ ਹੈ ਜੀ। ਇਹਨੂੰ ਟਾਈਮ ਥੋੜ੍ਹਾ ਜਿਹਾ ਦੋਸਤੋ ਜ਼ਿਆਦਾ ਹੋ ਗਿਆ ਸੀ, ਕੋਈ ਹੋਰ ਕੰਮ ਕਰਨ ਲੱਗ ਗਏ ਸੀ ਤੇ।
ਹਾਂਜੀ, ਊਂ ਵੈਸੇ ਆਪਾਂ ਇਹਨੂੰ ਅੱਧੇ ਘੰਟੇ ਤੱਕ ਹੀ ਰੱਖਣਾ ਹੁੰਦਾ ਜੀ, ਵੱਧ ਟਾਈਮ ਨਹੀਂ ਦੇਣਾ ਹੁੰਦਾ।
ਨਹੀਂ ਜਿਹੜਾ ਪਨੀਰ ਉਹ ਵੱਧ ਨਰਮ ਹੋ ਜਾਂਦਾ ਜੀ।
ਹਾਂਜੀ।
ਤੇ ਲਓ ਜੀ, ਇਹਦੇ ਵਿੱਚ ਸਾਰਿਆਂ ਨੂੰ ਆਪਾਂ ਭਰ ਲਾਂਗੇ ਜੀ। ਲਓ ਜੀ, ਹੁਣ ਦੂਜੀ ਸਲਾਈ 'ਚ ਵੀ ਸਾਰੀ ਜਿਹੜੀ ਸਬਜ਼ੀ ਉਹ ਪਾ ਲੈਂਦੇ ਆ ਜੀ।
ਸੋਹਣੇ ਕਿੰਨੇ ਲੱਗਦੇ ਆ ਰਮਨ, ਹਨਾ?
ਹਾਂਜੀ।
ਦੇਖੋ ਦੋਸਤੋ।
ਇਹ ਹੁਣ ਜਿਵੇਂ ਵੈਸੇ ਤਾਂ ਤੰਦੂਰ 'ਚ ਜ਼ਿਆਦਾ ਵਧੀਆ ਬਣਦੇ ਨੇ ਜੀ, ਪਰ ਜਿਵੇਂ ਹੁਣ ਆਪਣੇ ਕੋਲ ਗਰਿੱਲ ਆ ਜਾਂ ਸੈਂਡਵਿਚ ਮੇਕਰ, ਉਹਦੇ ਵਿੱਚ ਵੀ ਆਪਾਂ ਬਣਾ ਸਕਦੇ ਹਾਂ, ਬਹੁਤ ਹੀ ਵਧੀਆ ਬਣਦੇ ਨੇਗੇ ਤੇ ਟੇਸਟੀ ਲੱਗਦੇ ਨੇ। ਹੁਣ ਕਈ ਵਾਰ ਆਪਣਾ ਐਵੇਂ ਹੁੰਦਾ ਵੀ ਆਪਣਾ ਨਹੀਂ ਰੋਟੀ ਪਾਣੀ ਖਾਣ ਨੂੰ ਜੀ ਕਰਦਾ, ਆਪਣਾ ਐਵੇਂ ਹੁੰਦਾ ਵੀ ਕੁਝ ਹੋਰ ਖਾਧਾ ਜਾਵੇ, ਤੇ ਜਿਵੇਂ ਪਨੀਰ ਪਿਆ ਹੋਵੇ ਜਾਂ ਸਬਜ਼ੀਆਂ ਪਈਆਂ ਹੋਣ, ਤਾਂ ਆਪਾਂ ਇਹਦਾ ਜਿਹੜੀ ਆਹ ਨੇ ਕਹਿ ਸਕਦੇ ਹਾਂ ਜੀ ਹਾਂਜੀ, ਇਹਦੇ ਵਿੱਚ ਭਰ ਕੇ ਤੇ ਇਹਨਾਂ ਨੂੰ ਪਕਾ ਕੇ ਖਾ ਸਕਦੇ ਹਾਂ, ਬਹੁਤ ਹੀ ਟੇਸਟੀ ਬਣਦਾ ਗਾ ਇਹ।
ਸਲਾਈਆਂ ਜੀਆਂ।
ਤੇ ਉਂਝ ਵੀ ਜਿਵੇਂ ਹੁਣ ਕੱਲਾ ਪਨੀਰ ਹੈ ਜੀ, ਪਨੀਰ 'ਚ ਜਿਹੜੇ ਮਸਾਲੇ ਪਾ ਕੇ ਵੀ ਬਹੁਤ ਹੀ ਵਧੀਆ ਬਣਦਾ ਗਾ। ਕਈ ਵਾਰ ਆਪਣੇ ਕੋਲ ਆਹ ਸਬਜ਼ੀਆਂ ਨਾ ਹੋਣ ਜਾਂ ਪਨੀਰ ਹੋਵੇ ਕੱਲਾ, ਉਹ ਵੀ ਬਣਾ ਸਕਦੇ ਹਾਂ। ਜੇ ਪਨੀਰ ਨਾ ਹੋਵੇ ਤਾਂ ਕੱਲਾ ਇਹ ਸਬਜ਼ੀਆਂ ਵੀ ਬਣਾ ਕੇ ਖਾ ਸਕਦੇ ਹਾਂ, ਮਤਲਬ ਵਧੀਆ ਲੱਗਦੀਆਂ ਨੇ ਜੀ ਇਹ ਸਾਰੀਆਂ। ਲਓ ਜੀ, ਥੋੜਾ ਜਿਹਾ ਆਪਾਂ ਇਹਦੇ ਤੇ ਘਿਓ ਪਾ ਦਿੰਦੇ ਹਾਂ ਜੀ ਦੋਨੇ ਸਾਈਡਾਂ ਤੇ, ਵੀ ਨਾਲ ਨਾ ਚਿਪਕੇ ਤੇ ਵਧੀਆ ਬਣ ਕੇ ਤਿਆਰ ਹੋ ਜੇ।
ਠੀਕ ਹੈ ਜੀ।
ਜਾਂ ਆਪਾਂ ਬਟਰ ਹੋ ਗਿਆ ਜੀ, ਉਹ ਵੀ ਪਾ ਸਕਦੇ ਹਾਂ। ਜੇ ਘਿਓ ਹੋਵੇ ਜਾਂ ਸਰੋਂ ਦਾ ਤੇਲ ਨਾਲ ਵੀ ਆਪਾਂ ਬਣਾ ਸਕਦੇ ਹਾਂ ਜੀ ਇਹਨੂੰ। ਲਓ ਜੀ,
ਬਾਹਲਾ ਨਾ ਪਾਓ ਰਮਨ, ਉਹ ਥੱਲੇ ਹੀ ਜਾਊਗਾ।
ਤੇ ਲਓ ਜੀ, ਇਹਨੂੰ ਆਪਾਂ ਇਹਦੇ ਤੇ ਪਾ ਦਿੰਦੇ ਆਂਗੇ ਤੇ ਦੋਨਾਂ ਨੂੰ, ਤੇ ਉੱਪਰ ਦੀ ਵੀ ਥੋੜਾ ਥੋੜਾ ਪਾ ਦਿੰਦੇ ਆ ਜੀ, ਵੀ ਕਿਉਂਕਿ ਜਦੋਂ ਆਪਾਂ ਢੱਕਣ ਲਗਾਉਣਾ ਗਾ, ਇਸ ਕਰਕੇ ਥੋੜਾ ਥੋੜਾ ਉੱਪਰ ਦੀ ਵੀ ਪਾ ਦੇਣਾ। ਜੇ ਤੁਸੀਂ ਚਾਹੋ ਤਾਂ ਵਿੱਚ ਵੀ ਮਿਕਸ ਕਰ ਸਕਦੇ ਹੋ, ਜਿਹੜੇ ਸਾਰੇ ਮਸਾਲੇ ਦੇ ਵਿੱਚ ਥੋੜਾ ਥੋੜਾ ਘਿਓ ਜਾਂ ਤੇਲ ਵਿੱਚ ਮਿਕਸ ਕਰ ਸਕਦੇ ਹੋ ਜੀ।
ਠੀਕ ਹੈ, ਇਹਦੇ ਉੱਤੇ ਹੀ ਪਾ ਦੇਣਾ। ਹੂੰ
ਤੇ ਹੁਣ ਆਪਾਂ ਇਹਨੂੰ ਬੰਦ ਕਰਕੇ ਰੱਖ ਦਿੰਦੇ ਆ ਜੀ 5 ਕੁ ਮਿੰਟ, ਤੇ ਉਹ ਤੋਂ ਬਾਅਦ ਦੇਖਾਂਗੇ ਜੀ।
ਹੂੰ ਹੂੰ ਦੂਜੋ ਹਾਂ ਹੀ ਪਕਾਉਣੀਆਂ ਪੈਣਗੀਆਂ ਰਮਨ, ਇਹਨੂੰ ਨਾ ਲਾਓ ਉਤਲੇ ਨੂੰ।
ਉੱਪਰੋਂ ਵੀ ਪੱਕ ਜੂ ਜੀ, ਕਿਉਂਕਿ ਦੋਨੇ ਪਾਸੇ ਹੀਟ ਕਰਦਾ ਇਹ।
ਹੂੰ, ਮੈਂ ਕਿਹਾ ਕਿਤੇ ਉਰੇ ਨੂੰ ਆਉਂਦੀਆਂ ਨੇ।
ਨਹੀਂ ਨਹੀਂ ਜੀ।
ਹੂੰ
ਲਓ ਜੀ, ਪੱਕਣਾ ਸਟਾਰਟ ਹੋ ਗਿਆ ਤੇ ਤੁਸੀਂ ਖੁਸ਼ਬੂ ਦੇਖ ਸਕਦੇ ਹੋ ਵੀ ਕਿੰਨੀ ਵਧੀਆ ਆ ਰਹੀ ਆ। ਵੈਸੇ ਦੋਸਤਾਂ ਨੂੰ ਤਾਂ ਕੀ ਪਤਾ ਲੱਗਣਾ ਜੀ, ਪਰ ਸੂੰ ਸੂੰ ਦੀ ਆਵਾਜ਼ ਸੁਣ ਸਕਦੇ ਨੇਗੇ।
ਹੂੰ ਹਾਂਜੀ।
ਵਧੀਆ ਪੱਕ ਪੱਕ ਰਹੇ ਨੇ ਜੀ।
ਚੱਕ ਕੇ ਦਿਖਾਇਓ ਜੀ ਮਾੜਾ ਜਿਹਾ।
ਲਓ ਜੀ, ਲੱਗ ਗਏ ਜੀ ਪੱਕਣ।
ਹੂੰ।
ਬਸ ਥੋੜਾ ਟਾਈਮ ਆਪਾਂ ਇਹਨੂੰ ਹੋਰ ਪਕਾ ਲਾਂਗੇ ਜੀ ਚੰਗੀ ਤਰ੍ਹਾਂ, ਜਦੋਂ ਪੱਕ ਕੇ ਤਿਆਰ ਹੋ ਜੇ।
ਦੋਸਤੋ, ਮੈਨੂੰ ਤਾਂ ਆਪਣੀ ਭੁੱਖ ਲੱਗਣ ਲੱਗ ਗਈ, ਮੇਰੇ ਮੂੰਹ ਵਿੱਚ ਤਾਂ ਪਾਣੀ ਆ ਗਿਆ ਇਹਨੂੰ ਦੇਖ ਕੇ।
ਖੁਸ਼ਬੂ ਸੁਣ ਕੇ ਸਾਰੇ ਆ ਗਏ ਹਨਾ। ਲਓ ਜੀ, 10 ਮਿੰਟ ਹੋ ਗਏ ਇਹਨੂੰ ਪੱਕਦੇ ਨੂੰ ਤੇ ਵਧੀਆ ਪੱਕ ਕੇ ਤਿਆਰ ਹੋ ਗਿਆ ਜੀ। ਜੇ ਤੁਸੀਂ ਚਾਹੋ ਤਾਂ ਇਹਨੂੰ ਹੋਰ ਵੀ ਜ਼ਿਆਦਾ ਪਕਾ ਸਕਦੇ ਹੋ, ਤੇ ਨਹੀਂ ਇਸ ਪ੍ਰਕਾਰ ਹੀ ਬਣਾ ਕੇ ਖਾ ਸਕਦੇ ਹੋ ਜੀ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ, ਗਰਮਾ ਗਰਮ ਤੁਸੀਂ ਖਾ ਸਕਦੇ ਹੋਗੇ। ਮਤਲਬ ਇੰਨਾ ਜ਼ਿਆਦਾ ਟੇਸਟੀ ਬਣਦਾ ਕਿਉਂਕਿ ਇਹਦੇ ਵਿੱਚ ਜਿਹੜੇ ਮਸਾਲੇ ਪਾਏ ਨੇ, ਕਦੇ ਕਦਾਈ ਆਪਾਂ ਖਾ ਸਕਦੇ ਹਾਂ, ਜਦੋਂ ਕਦੇ ਵੀ ਆਪਣਾ ਜੀ ਕਰਦਾ ਵੀ ਆਪਾਂ ਕੋਈ ਵਧੀਆ ਚੀਜ਼ ਬਣਾ ਕੇ ਖਾਈਏ, ਤਾਂ ਜਿਹੜੀ ਆਹ ਚੀਜ਼ ਹੈ ਸਭ ਤੋਂ ਵਧੀਆ ਜੀ, ਕਿਉਂਕਿ ਟੇਸਟੀ ਵੀ ਬਹੁਤ ਬਣਦੀ ਆ ਤੇ 10-15 ਮਿੰਟਾਂ ਵਿੱਚ ਦੀ ਤਿਆਰ ਹੋ ਜਾਂਦੀ ਹੈ। ਸੋ ਜ਼ਰੂਰ ਟਰਾਈ ਕਰਨਾ ਜੀ, ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।